ਹਾਂ ਵਿਜੇ ਜੀ, ਪੂਰਾ ਮਾਮਲਾ ਕੀ ਹੈ?
ਵਿਜੇ
ਇਹ ਮਾਮਲਾ ਜਿਹੜਾ ਆ ਨਾ ਜੀ, ਇਹ ਨੌਂ ਤਰੀਕ ਨੂੰ ਅਹ, ਜਿਹੜਾ ਇਹਦੇ ਉਧਰੋਂ ਆ ਰਿਹਾ ਸੀ ਪਿੰਡ ਵੱਲੋਂ, ਜੋ ਇਹਨਾਂ ਦੇ ਦੱਸਣ ਦੇ ਮੁਤਾਬਕ ਇਹਦੇ ਬ੍ਰਦਰ ਦੇ ਬਿਆਨਾਂ ਤੇ ਜਿਹੜਾ ਪਰਚਾ ਦਰਜ ਆਪਾਂ ਸੋਲਾਂ ਨੌਂ ਪੱਚੀ ਨੂੰ ਕਰ ਦਿੱਤਾ ਆ ਤੇ ਉਹਦੇ ਵਿੱਚ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ।
ਥੋੜੇ ਉੱਚੇ ਕਰ।
ਜਿਹੜੀ ਨਵੀਂ ਹੈਗੀ ਉਹਦੀ ਧਾਰਾ ਹੈਗੀ ਆ ਬੀ ਐਨ ਐਸ ਦੀ ਇੱਕ ਸੌ ਨੌਂ ਜਿਮਨ ਤਿੰਨ ਜਿਮਨ ਪੰਜ ਬੀ ਐਨ ਐਸ ਐਸ ਤੇ ਵਾਧਾ ਜੁਰਮ ਜਿਹੜਾ ਆ ਉਹਦਾ ਕੱਲ੍ਹ ਜਿਹਦਾ ਐਕਸਪਾਇਰ ਹੋ ਗਿਆ ਤੇ ਇੱਕ ਸੌ ਤਿੰਨ ਬੀ ਐਨ ਐਸ ਦਾ ਕਰ ਦਿੱਤਾ ਆ। ਬਾਕੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਐਸ ਐਚ ਓ ਸਿਟੀ ਬੰਗਾ ਵੱਲੋਂ ਚੱਲ ਰਹੀ ਆ। ਬਾਕੀ ਪੂਰੀ ਡਿਸਟ੍ਰਿਕਟ ਦੇ ਵਿੱਚ ਸਾਰੇ ਸਾਡੇ ਆਫੀਸਰ ਸੀ ਆਈ ਵਾਲੇ ਪੂਰਾ ਇਹਦੀ ਕਰ ਰਹੇ ਆ ਤਹਿ ਤੱਕ ਕਿ ਇਹ ਕੀ ਮਾਮਲਾ ਹੈ, ਕਿੱਦਾਂ ਆ। ਬਾਕੀ ਜਿਹੜਾ ਇਹਦਾ ਪੋਸਟਮਾਰਟਮ ਕਰਵਾ ਕੇ ਜਿਹੜੀ ਅਹ, ਉਹਦੀ ਡੈੱਡ ਬੋਡੀ ਆ ਤੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਆ ਤੇ ਜੋ ਵੀ ਅਗਲੀ ਰਿਪੋਰਟ ਆਊਗੀ, ਬਾਕੀ ਇਨਵੈਸਟੀਗੇਸ਼ਨ ਆਊਗੀ, ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਕਰ ਰਹੇ ਆ।
ਕਿੰਨੇ ਬੰਦੇ ਖਿਲਾਫ ਮਾਮਲਾ ਦਰਜ ਹੋਇਆ?
ਹਾਂਜੀ,
ਕਿੰਨੇ ਬੰਦੇ ਨੇ इसमें?
ਕਾਹਦੇ ਵਿੱਚ ਬੰਦੇ?
ਕਿੰਨੇ ਬੰਦੇ ਖਿਲਾਫ ਮਾਮਲਾ ਦਰਜ हुआ है? ਨਾਮਜ਼ਦ ਕਿਤਨਾ ਕਿਤਨਾ?
ਨਹੀਂ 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 ਨਹੀਂ, ਇਹ ਇਹ ਨਾਮ ਨੂੰ ਵਿਅਕਤੀ ਮਤਲਬ ਦੇ ਖਿਲਾਫ ਕੀਤਾ। ਹਾਲੇ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਕਿ ਮਾਮਲਾ ਇਹ ਕੀ ਆ, ਮਰਡਰ ਆ ਜਾਂ ਐਕਸੀਡੈਂਟ ਆ, ਕੀ ਮਾਮਲਾ ਆ, ਇਹ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ। ਬਾਕੀ ਪੋਸਟਮਾਰਟਮ ਕਰਾਤਾ, ਬਾਕੀ ਡਾਕਟਰਾਂ ਦੀਆਂ ਰਿਪੋਰਟ ਵੀ ਆਣੀ ਆ ਤੇ ਇਹਦਾ ਵਿਸਰਾ ਵੀ ਕਢਵਾਤਾ ਆ। ਜਿੱਦਾਂ ਉਹਦੀ ਰਿਪੋਰਟ ਆਊਗੀ, ਜੇ ਇਨਵੈਸਟੀਗੇਸ਼ਨ ਜੋ ਵੀ ਚੀਜ਼ ਆਊਗੀ, ਉਹ ਬਾਕੀ ਅਹ, ਪਤਾ ਲੱਗ ਜਾਊਗਾ ਜੀ।
ਵਿਜੇ ਬਾਬੂ ਜੀ ਇੱਕ
ਇਹ ਕੀ ਕੀ ਨਾਮ ਕੀ ਆ ਮੁੰਡੇ ਦਾ ਜਿਹਦੀ ਡੈਥ ਹੋਈ ਆ?
ਜਿਹਦੀ ਡੈਥ ਹੋਈ ਆ, ਉਹਦਾ ਨਾਂ ਹੈਗਾ ਰਵੀ ਤੇ ਉਹਦੇ ਅਹ, ਪਿਤਾ ਜੀ ਦਾ ਨਾਂ ਹੈਗਾ ਆ ਬਲਕਾਰ ਰਾਮ।
ਇਹ ਹੋ
ਇਹਦਾ
ਵਿਜੇ ਬਾਬੂ ਜੀ
ਹੋ- ਹੋ- ਹੋਇਆ ਕਿੱਥੇ ਸੀਗਾ ਇਹ?
ਪਿੰਡ ਖਮਾਚੋਂ ਖਮਾਚੋਂ ਆ। ਇਹ ਹੋਇਆ ਜੀ ਆਪਣਾ ਜਦੋਂ ਅਹ, ਅਹ, ਗੜਸ਼ੰਕਰ ਰੋਡ ਜਿਹੜਾ ਬੰਗਾ ਤੇ ਅਹ, ਜਿਹੜਾ ਖਮਾਚੋਂ ਤੋਂ ਜੀਐਨ ਜਿਹੜੀ ਅਹ, ਹਾਂ ਮਿਲ ਦੇ ਨਜ਼ਦੀਕ ਹੋਇਆ। ਹਾਂਜੀ, ਉੱਥੇ ਹੋਇਆ।
ਵਿਜੇ
ਉਮਰ ਕਿਤਨੇ ਮੁੰਡੇ ਦਾ?
ਮੁੰਡੇ ਦੀ ਉਮਰ ਇਹਦੀ ਅਠਾਈ ਸਾਲ ਦੀ ਹੈਗੀ ਹੈ ਜੀ, ਇਹਦੀ ਅਠਾਈ ਸਾਲ ਦੀ ਏਜ ਆ।
ਟਾਈਮ ਛੱਡ ਯਾਰ।
ਮੁੰਡੇ ਨੇ ਪਹਿਲੇ ਕੋਈ ਬਿਆਨ ਦਿੱਤਾ ਸੀ ਜਬ ਜ਼ਖਮੀ ਸੀਗਾ?
ਨਹੀਂ, ਉਹ ਮਤਲਬ ਜਦੋਂ ਉਹਦੇ ਸੱਟ ਲੱਗੀ ਆ, ਉਹ ਜਿਹਦਾ ਕੋਮਾ ਚੱਲ ਗਿਆ ਤੇ ਸਾਡੇ ਇਨਵੈਸਟੀਗੇਸ਼ਨ ਅਫਸਰ ਮੌਕੇ ਤੇ ਜਾਂਦੇ ਰਹੇ ਆ ਤੇ ਡਾਕਟਰ ਸਾਹਿਬ ਨੇ ਉਹਨਾਂ ਦਾ ਜਿਹੜਾ ਅਨਫਿਟ ਹੀ ਲਿਖਿਆ ਸੀਗਾ, ਅਨਫਿਟ ਲਿਖਿਆ ਸੀ।
ਵਿਜੇ ਬਾਬੂ, ਜਿਹੜੀ ਐਫ ਆਈ ਆਰ ਕੀਤੀ ਗਈ ਹੈ, ਕਿਹਦੇ ਬੇ- ਬਿਆਨਾਂ ਦੇ ਬਿਹਾਫ ਤੇ ਕੀਤੀ ਗਈ ਹੈ?
ਹਾਂ, ਉਹ ਉਹਦੇ ਜਿਹੜੇ ਬ੍ਰਦਰ ਦੇ ਬਿਆਨਾਂ ਤੇ ਹੋਈ ਆ। ਹਾਂ, ਉਹਦੇ ਬ੍ਰਦਰ ਜਿਹੜਾ ਉਹਦਾ ਭਰਾ ਆ।
ਕੀ ਉਹਨਾਂ ਨੇ ਕੋਈ ਦੱਸਿਆ ਸਸਪੈਕਟਡ ਕੋਈ ਬੰਦਾ ਹੈਗਾ ਵਿੱਚ ਕੋਈ ਸਸਪੈਂਸ?
ਨਹੀਂ, ਉਹਨਾਂ ਨੇ ਹਲੇ ਮਤਲਬ ਇਹ ਚੀਜ਼ ਕਲੀਅਰ ਨਹੀਂ ਕੋਈ ਗੱਲ ਹੋਈ। ਬਾਕੀ ਅਨ- ਜਿੱਦਾਂ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਹੀ ਪਤਾ ਲੱਗੂਗਾ ਸਾਰੀ ਗੱਲ ਦਾ।
Okay, thank.
Thank you, thank you.
ਮੈਂ ਹਰਵਿਲਾਸ ਵਾਸੀ ਖਮਾਚੋਂ ਦਾ ਰਹਿਣ ਵਾਲਾ ਹਾਂ।
ਹੂੰ
ਜੋ ਸਾਡੇ ਪਿੰਡ ਹਾਦਸਾ ਹੋਇਆ, ਇਹਦੇ ਲੜਕੇ ਦਾ ਨਾਮ ਰਵੀ ਕੁਮਾਰ, ਸਨ of Balkar Singh ਸੀਗਾ ਜੀ।
ਹੂੰ, ਕਿੰਨੀ ਕੁ ਉਮਰ ਸੀ ਉਹਦੀ?
ਉਮਰ ਸਤਾਈ ਅਠਾਈ ਸਾਲ ਦੇ ਲਗਭਗ ਸੀਗਾ ਜੀ, ਅਨਮੈਰਿਡ ਸੀਗਾ ਹਾਲੇ ਮੁੰਡਾ।
ਇਹ ਇਹ ਕਦੋਂ ਘਟਨਾ ਹੋਇਆ ਇਸ ਦੇ ਨਾਲ?
ਇਹ ਨੌ ਤਰੀਕ ਦਾ ਵਾਕਿਆ ਜੀ, ਸਾਢੇ ਕੁ ਅੱਠ ਦਾ।
ਕਿੰਨੇ ਭੈਣ ਭਰਾ ਭਾਜੀ ਇਹ?
ਇਹ ਦੋ ਭਰਾ ਤੇ ਦੋ ਭੈਣਾਂ ਜੀ।
ਹੁਣ ਮੌਤ ਹੋ ਗਈ ਉਹਨਾਂ ਦੀ?
ਮੌਤ ਕੱਲ੍ਹ ਹੋਈ ਜੀ ਇਹਨਾਂ ਦੀ।
ਹੁਣ ਕੀ ਦਰਜ ਕੀ ਕਰਾਇਆ ਕੋਈ ਰਪਟ?
ਹਾਲੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਜ਼ਿਆਦਾ ਪਤਾ ਹੋਏਗਾ।
ਤੁਹਾਡੇ ਸਾਹਮਣੇ ਇਹ ਹਾਦਸਾ ਲੱਗਦਾ ਕਿ ਕੋਈ?
ਨਹੀਂ, ਹਾਦਸਾ ਤਾਂ ਨਹੀਂ ਲੱਗਦਾ ਹੈਗਾ ਜੀ।
ਕਿੱਥੇ ਲੱਗੀ ਸੱਟ ਤੇ?
ਉਹਦੀ ਵੈਬਸਾਈਟ 'ਤੇ ਜੀ।
ਸਾਰੀ ਸਿਰ 'ਚ।
ਹਾਂਜੀ ਹਾਂਜੀ ਤੱਕ ਦਾ।
ਟੱਕ ਦਾ ਨਿਸ਼ਾਨ ਆ ਕੋਈ?
ਯਾਨੀ ਕਿਸੇ ਨੂੰ ਕਿਸੇ ਨੇ ਮਾਰਿਆ ਹੋਣਾ
ਟੱਕ ਦੇ ਨਿਸ਼ਾਨ ਆ।
ਹਾਂਜੀ, ਲੱਗਦਾ ਲੱਗਦਾ ਲੱਗਦਾ।
ਤੇਜ਼ਧਾਰ ਹਥਿਆਰ ਨਾਲ।
ਠੀਕ ਹੈ।